ਸੋਸ਼ਲ ਮੀਡੀਆ ਤੇ chah wali ਕੁੜੀ ਦੇ ਨਾਮ ਨਾਲ ਮਸ਼ਹੂਰ ਹੋਈ ਕੋਮਲ ਕੰਗ, ਜਿਸ ਨੂੰ ਕਿ ਮਿਹਨਤ ਕਰਦੀ ਦੇਖ ਕੇ ਪਹਿਲਾਂ ਤਾਂ ਲੋਕਾਂ ਨੇ ਖੂਬ ਸਪੋਰਟ ਕੀਤੀ ਤੇ ਬਾਅਦ ਵਿੱਚ ਉਸ ਦੇ ਪਿਤਾ ਦੀ ਤੇ ਪਿੰਡ ਵਾਲਿਆਂ ਦੀ ਇੱਕ ਵੀਡੀਓ ਆਉਣ ਤੋਂ ਬਾਅਦ ਕਾਫੀ ਤੰਗ ਪ੍ਰੇਸ਼ਾਨ ਵੀ ਕੀਤਾ ਗਿਆ ਤੇ ਕੁੜੀ ਤੇ ਇਲਜ਼ਾਮ ਲਗਾਏ ਗਏ ਕਿ ਉਸ ਨੇ ਸਾਰੀ ਦੁਨੀਆ ਨੂੰ ਮੂਰਖ ਬਣਾਇਆ ਹੈ, ਉਸ ਨੇ ਝੂਠ ਬੋਲ ਕੇ ਲੋਕਾਂ ਨਾਲ ਧੋਖਾ ਕੀਤਾ ਹੈ ਤੇ ਪੈਸੇ ਇਕੱਠੇ ਕੀਤੇ ਹਨ। ਪਰ ਜੇਕਰ ਦੂਸਰੇ ਪੱਖ ਤੋਂ ਦੇਖਿਆ ਜਾਵੇ ਤਾਂ ਪਰਿਵਾਰ ਵਿੱਚ ਅਣਬਣ ਜ਼ਰੂਰ ਹੋ ਸਕਦੀ ਹੈ, ਪਰ ਕੁੜੀ ਚਾਹ ਵੇਚ ਕੇ ਕਰ ਤਾਂ ਮਿਹਨਤ ਹੀ ਰਹੀ ਹੈ, ਨਾ ਕਿ ਕੋਈ ਚੋਰੀ ਠੱਗੀ ਦਾ ਕੰਮ ਕਰ ਰਹੀ ਹੈ। ਸੋਸ਼ਲ ਮੀਡੀਆ ਤੇ ਲੋਕਾਂ ਤੋਂ ਤੰਗ ਪ੍ਰੇਸ਼ਾਨ ਹੋ ਕੇ ਕੋਮਲ ਕੰਗ ਨੇ ਮੌਤ ਵਾਲਾ ਕਦਮ ਚੁੱਕਣ ਵਾਲੀ ਪੋਸਟ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਸ਼ੇਅਰ ਕੀਤੀ ਹੈ। chah wali ਕੁੜੀ ਨੇ ਪੋਸਟ ਸ਼ੇਅਰ ਕਰਦੇ ਹੋਏ ਲਿਖਿਆ, ਇੰਨਾ ਨਾ ਮਾੜਾ ਬੋਲੋ ਕਿ ਮਰਨ ਤੱਕ ਮਜਬੂਰ ਹੋ ਜਾਈਏ। ਜਦੋਂ ਅਸੀਂ ਮਰ ਗਏ ਤਾਂ ਸਾਰੇ ਚੁੱਪ ਨਾ ਹੋ ਜਾਣਾ, ਫਿਰ ਵੀ ਉਦੋਂ ਬੋਲਣਾ। ਮੈਨੂੰ ਬਹੁਤ ਤੰਗ ਪ੍ਰੇਸ਼ਾਨ ਕਰਦੇ ਸਨ ਲੋਕੋ, ਇੰਨਾ ਨਾ ਤੰਗ ਪ੍ਰੇਸ਼ਾਨ ਕਰੋ। ਕੁਝ ਦਿਨ ਆ ਮੇਰੇ ਕੋਲ, ਜੋ ਬੋਲਣਾ ਬੋਲੋ। ਜਲਦੀ ਜਲਦੀ ਹੀ ਗੁੱਡ ਨਿਊਜ਼ ਮਿਲੂਗੀ, ਕੋਮਲ ਨਹੀਂ ਹੋਊਗੀ ਇਸ ਦੁਨੀਆ 'ਚ, ਵੇਟ ਕਰੋ। ਬਾਕੀ ਦੋਸਤੋ, ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਲੋਕ ਇਸ chah wali ਕੁੜੀ ਨੂੰ ਤੰਗ ਪ੍ਰੇਸ਼ਾਨ ਕਰਨਾ ਬੰਦ ਕਰ ਦੇਣ, ਤਾਂ ਜੋ ਇਹ ਕੁੜੀ ਕੋਈ ਗਲਤ ਕਦਮ ਨਾ ਚੁੱਕ ਜਾਵੇ।